ਹੋ ਗਈ ਚਾਲੂ।
ਬੋਲਾਂ।
ਹੋ।
ਆ ਮੇਰੀ ਮਾਂ ਹੈ।
ਚੱਲ ਚੱਲ ਬੋਲ।
ਮੰਮੀ ਹੈ ਤੇ ਇਹਦਾ ਨਾ ਸਾਡੀ ਰਾਂਦ ਪਈ ਹੈ, ਲੜਾਈ ਹੋਈ ਹੈ ਤੇ ਇਹਨੂੰ ਬੇ ਬੇਕਸੂਰ ਕੁੱਟਾ ਨੇ ਤੇ ਮੱਝਾਂ ਬੰਨ੍ਹ ਕੇ ਲੱਗੀ ਆਂਦੀ ਸੀ ਤੇ ਉੱਥੇ ਗਲੀ ਵਿੱਚ ਘਰੇ ਆ ਕੇ ਕੁੱਟ ਗਏ ਨੇ। ਗਲੀ ਵਿੱਚ ਲੱਗੀ ਆਉਂਦੀ ਸੀ ਤੇ ਘਰੇ ਆ ਕੇ ਮੇਰੇ ਚਾਚੀ ਤੇ ਮੇਰੇ ਚਾਚਾ ਕੁੱਟ ਗਏ ਨੇ, ਮਗਰ ਲੱਗ ਗਏ ਨੇ ਤੇ ਇਹ ਹੁਣ ਦਾਖਲ ਕੀਤਾ ਰੱਖਿਆ ਹੈ ਤੇ ਦਾਖਲ ਕੱਲ੍ਹ ਹਸਪੀਟਲ ਮਧੋਟ ਕੀਤਾ ਹੈ ਤੇ ਹੁਣ ਉਹਨਾਂ ਮਧੋਟ ਵਾਲਿਆਂ ਮੁਕਤਸਰ ਘੱਲ ਦਿੱਤਾ ਹੈ ਤੇ ਮੁਕਤਸਰ ਵਾਲਿਆਂ ਘਰੇ ਘੱਲ ਦਿੱਤਾ ਹੈ।
ਮਧੋਟ।
ਦਵਾਈ ਦੇ ਕੇ ਤਾਂ ਤੇ ਸਾਡਾ ਇੱਥੇ ਇਲਾਜ ਕੋਈ ਨਹੀਂ ਹੈਗਾ ਤੇ ਨਾ ਸਾਡੀ ਸਰਕਾਰ ਸੁਣਦੀ ਪਈ, ਨਾ ਪੁਲਿਸ ਵਾਲੇ ਸੁਣਦੇ, ਕੋਈ ਸਰ ਕੋਈ ਕਾਰਵਾਈ ਨਹੀਂ ਹੁੰਦੀ ਪਈ।
ਕੱਲ੍ਹ ਅਸੀਂ ਤਰਨਾ ਤਾਰਿਓ ਲੈ ਕੇ ਆਏ। ਚੱਲ।
ਪੁਲਿਸ ਵਾਲੇ ਨੇ ਰਾਜੀਨਾਮਾ ਆਖਿਆ ਕਰ ਲਓ, ਪਰ ਅਸੀਂ ਕਿੱਥੋਂ ਰਾਜੀਨਾਮਾ ਕਰੇ? ਬੱਚੇ, ਮੇਰੀ ਮੰਮੀ ਅਜੇ ਮੰਜੀ 'ਤੇ ਪਈ ਹੈ, ਕੋਈ ਨਹੀਂ ਸਾਡੀ ਸੁਣਦਾ। ਸਰਕਾਰ ਹੌਸ ਮੈਂ ਹੈਂਡੀਕੈਪ ਹਾਂ ਤੇ ਫਿਰ ਵੀ ਮੈਨੂੰ ਵੀ ਕੁੱਟ ਗਏ ਨੇ ਘਰੇ ਆ ਕੇ। ਮੈਂ ਘਰੇ ਡੈਡੀ ਮੇਰਾ ਘਰੇ ਕੋਈ ਨਹੀਂ ਸੀ, ਫਿਰ ਵੀ ਸਾਨੂੰ ਦੋ ਮਾਂ ਪੁੱਤਰਾਂ ਨੂੰ ਕੁੱਟ ਗਏ ਨੇ, ਗਲ ਪੈਂਦੇ ਨੇ, ਗਲ ਪੈ ਕੇ ਮੇਰੀ ਮੰਮੀ ਦੇ ਕੱਪੜੇ ਪਾੜ ਕੇ ਬਹੁਤ ਕੁੱਟਾ ਨੇ। ਆਹ ਹਾਲਤ ਵੇਖ ਲਓ ਕਿਸ ਤਰ੍ਹਾਂ ਦੀ ਹੈ। ਮੈਂ ਹੈਂਡੀਕੈਪ ਹਾਂ।
ਤੂੰ ਬੋਲ।
ਬੋਲ ਪਿਆ।
ਬੋਲਾਂ।
ਮੱਝਾਂ ਬੰਨ੍ਹ ਕੇ ਲੱਗੀਆਂ ਨੇ ਘਰੇ ਲੈ।
ਮੈਂ ਮੱਝਾਂ ਬੰਨ੍ਹ ਕੇ ਲੱਗੀ ਆਂਦੀ ਸਾਂ, ਮੈਨੂੰ ਕੋਈ ਪਤਾ ਨਹੀਂ, ਮਗਰੋਂ ਭੱਜ ਕੇ ਮੈਨੂੰ ਇੱਟ ਠੋਕ ਲਈ ਨੇ ਮੇਰੇ ਦੇਵਰ ਤੇ ਦਰਾਣੀ ਨੇ। ਮੈਂ ਭੱਜ ਕੇ ਘਰਾਂ ਨੂੰ ਆ ਵੜੀ ਆਂ, ਮਗਰ ਆ ਕੇ ਕੁੱਟ ਸੱਟਾਂ ਨੇ, ਬੜਾ ਹੀ ਕੁੱਟਾ ਨੇ, ਮੈਨੂੰ ਗੁੱਝੀਆਂ ਮਾਰਾਂ ਦਿੱਤੀਆਂ ਨੇ।
ਕੱਪੜੇ
ਫਿਰ ਹਸਪੀਟਲ ਦਾਖਲ ਰੱਖਾ ਨੇ।
ਕੱਪੜੇ ਵੀ ਪਾੜ ਤੇ।
ਕੱਪੜੇ ਵੀ ਪਾੜ ਦਿੱਤੇ ਨੇ। ਹਸਪੀਟਲ ਦਾਖਲ ਰੱਖਾ ਨੇ, ਉੱਥੇ ਦੋ ਦਿਨ ਐਕਸਰੇ ਉਕਸਰੇ ਹੋਏ ਨੇ। ਦੂਜੇ ਦਿਨ ਘੱਲ ਦਿੱਤਾ ਨੇ, ਸਾਡੇ ਕੋਲ ਇਲਾਜ ਇਹਦਾ ਕੋਈ ਨਹੀਂ ਗਾ। ਮੁਕਤਸਰ ਮੁਕਤਸਰੋਂ ਗਏ ਹਾਂ, ਦਵਾਈ ਨਾ ਦੇ ਕੇ ਭੇਜ ਦਿੱਤਾ ਹੈ ਘਰਾਂ ਨੂੰ। ਕੋਈ ਫਰਕ ਨਹੀਂ ਪੈ ਰਿਹਾ। ਥਾਣੇਦਾਰ ਵੀ ਸਾਡੀ ਨਹੀਂ ਸੁਣ ਰਿਹਾ, ਉਹ ਕਹਿੰਦਾ ਰਾਜੀਨਾਮਾ ਕਰ ਲਓ, ਰਾਜੀਨਾਮਾ ਐਵੇਂ ਹੀ ਕਹਿ ਦਿੰਦਾ ਹੈ ਬਸ, ਸਾਡੀ ਕੋਈ ਨਹੀਂ ਸੁਣਦਾ ਪਿਆ।
ਚੱਲ ਤਰਨਾ ਤਾਰਨ ਦਵਾਈ ਲੈ ਕੇ ਆਏ। ਲਾ ਤਰਨਾ ਤਾਰਨ ਦਵਾਈ ਲੈ ਕੇ ਆਏ।
ਕੱਲ੍ਹ ਤਰਨ ਤਾਰਨੋਂ ਦਵਾਈ ਲੈ ਕੇ ਆਏ ਹਾਂ।